ਸਾਡੀ ਵਾਰੀ ਆਊਗੀ, ਫਿਰ ਅਸੀਂ ਬਣਾਵਾਂਗੇ ਇੱਕ ਜੈਨੂਅਨ ਐਸਆਈਟੀ। ਉਹ ਐਸਆਈਟੀ ਉਸੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਲਿਆਊਗੀ, ਉਹਨੂੰ ਪੁੱਛੂਗੀ ਕਿ ਤੇਰੇ ਕੋਲੋਂ ਪਿਛਲੀ ਵਾਰ ਖੈਰੇ ਦੇ ਖਿਲਾਫ ਝੂਠੀ ਗਵਾਹੀ ਕਿਹਨੇ ਦੇਈ ਦੱਸੀ ਸੀ? ਉਹਨੇ ਦੱਸਣੀ ਆ, ਕਿਉਂਕਿ ਜੇਲ੍ਹ 'ਚ ਬੰਦਾ ਬੈਠਾ। ਸਾਡਾ ਬੰਦਾ ਵਰਦੀਧਾਰੀ ਹੋਊਗਾ, ਉਹ ਵਰਦੀਧਾਰੀ ਦੇ ਸਾਹਮਣੇ ਸੱਚ ਬੋਲੂਗਾ। ਉਹ ਕਹੂ ਜੀ ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ ਤੇ ਇੱਕ ਐਮਐਲਏ ਨੇ ਉਹਦੇ 'ਚ ਪੈਸੇ ਵੀ ਦਿੱਤੇ ਮੇਰੇ ਖਿਲਾਫ ਮੇਰੇ ਖਿਲਾਫ ਉਸ ਬੰਦੇ ਨੂੰ ਮੈਂ ਕਿਹਾ ਪੱਚੀ ਲੱਖ ਰੁਪਇਆ ਰਿਸ਼ਵਤ ਵੀ ਦਿੱਤੀ ਹੈ। ਚਲੋ, ਉਹ ਫਿਰ ਕਹੂਗਾ ਕਿ ਇੱਕ ਉਹ ਐਮਐਲਏ ਨੇ ਮੈਨੂੰ ਪੱਚੀ ਲੱਖ ਰੁਪਏ ਦਿੱਤਾ, ਅਕਾਊਂਟ 'ਚ ਦਿੱਤਾ, ਕਿੱਥੇ ਦਿੱਤਾ, ਉਹ ਦੱਸੂਗਾ। ਤੇ ਫਿਰ ਉਹ ਇਹ ਵੀ ਦੱਸੂਗਾ ਕਿ ਇਹ ਮੇਰੇ ਤੇ ਝੂਠਾ ਪਰਚਾ ਜਿਹੜਾ, ਮੇਰੇ ਤੋਂ ਝੂਠੀ ਗਵਾਹੀ ਸੀਗੀ, ਉਹਦੇ 'ਚ ਸਿਆਸੀ ਦਬਾਅ ਸੀਗਾ। ਆਖੇ ਕਿਹਦਾ ਸਿਆਸੀ ਦਬਾਅ ਸੀਗਾ? ਉਹ ਕਹੂਗਾ ਜੀ ਭਗਵੰਤ ਮਾਨ ਦਾ ਚੀਫ ਮਿਨਿਸਟਰ। ਮੈਨੂੰ ਅਫਸਰ ਕਹਿੰਦੇ ਸੀਗੇ ਕਿ ਸ- ਭਗਵੰਤ ਮਾਨ ਦਾ ਬੜਾ ਵੱਡਾ ਤੇ ਮੇਰੇ ਤੇ ਸਿਆਸੀ ਦਬਾਅ ਆ, ਤੂੰ ਝੂਠੀ ਗਵਾਹੀ ਖੈਰੇ ਦੇ ਖਿਲਾਫ ਦੇ ਦੇ। ਲੈ ਵੀ ਵਾਹਿਗੁਰੂ ਦੀ ਅਦਾਲਤ ਵਿੱਚ ਕਹਿ ਕੇ ਚੱਲਿਆ, ਤੁਸੀਂ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਤੁਸੀਂ ਰੱਬ ਹੋ। ਜੇ ਤਾਂ ਖੈਰਾ ਜੀਂਦਾ ਰਹਿ ਗਿਆ ਤੇ ਜੇ ਖੈਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲਾ ਤਿਆਰੀ, ਤੇਰੇ ਤੇ ਉਲਟਾ ਐਨਡੀਪੀਐਸ ਦਾ ਪਰਚਾ ਕਰਨਾ ਹੀ ਕਰਨਾ ਮੈਂ। ਔਰ ਸੁਣੋ, ਔਰ ਸੁਣੋ, ਔਰ ਮੈਂ ਔਰ ਇੱਥੇ ਕਹਿਣਾ ਚਾਹੁੰਦਾ, ਮੈਂ ਬਦਲੇ ਨਾਲ ਨਹੀਂ ਕਰਨਾ, ਮੈਂ ਇਨਸਾਫ ਇਸ ਕਰਕੇ ਲੈਣਾ ਵਾ ਵਿੱਚ ਉਹ ਵੀ ਜਾਣਗੇ ਜਿਹੜੇ। ਔਰ ਇੱਥੇ ਅਫਸਰ ਜਿਹੜਾ ਨਾ ਤੁਹਾਡੇ- ਸਾਡੇ ਕੋਲ ਇੱਕ ਪੰਜਾਬ ਸਰਕਾਰ ਕੋਲ ਇੱਕ ਧਾਰਾ ਵਾ ਤਿੰਨ ਸੌ ਗਿਆਰਾਂ। ਅਸੀਂ ਵੱਡੇ ਤੋਂ ਵੱਡੇ ਆਈਏਐਸ ਅਫਸਰ, ਡੀਸੀ, ਡੂਸੀ, ਐਸਐਸਪੀ ਚੱਕ ਕੇ ਤਿੰਨ ਸੌ ਚਾਰ ਤਿੰਨ ਸੌ ਗਿਆਰਾਂ ਚ ਜਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਹਾਂ। ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ, ਪੈਨਸ਼ਨ ਵੀ ਨਹੀਂ ਮਿਲ ਗਈ। ਉਹਨਾਂ ਅਫਸਰਾਂ ਨੂੰ ਵੀ ਤਿੰਨ ਸੌ ਗਿਆਰਾਂ ਦੀ ਗੱਲ ਮੈਂ ਕਹਿ ਦੇਣਾ ਚਾਹੁੰਦਾ, ਤੁਹਾਡੇ ਤੇ ਤਿੰਨ ਸੌ ਗਿਆਰਾਂ ਲੱਗਣੀ ਆ। ਇਹ ਬਦਲਾਖੋਰੀ ਨਹੀਂ ਹੋਏਗੀ। ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਦੋਂ ਇਹ ਪਰਚਾ ਦਰਜ ਹੋ ਗਿਆ ਨਾ ਐਨਡੀਪੀਐਸ ਦਾ ਇਹਨਾਂ ਬੰਦਿਆਂ ਦੇ ਉੱਤੇ, ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ, ਕਹਿੰਦੇ ਖੈਰੇ ਖੈਰੇ ਤੇ ਪਰਚਾ ਹੋਇਆ ਸੀਗਾ, ਉਹ ਦੇਖ ਲਓ ਹਸ਼ਰ ਕੀ ਹੋਇਆ। ਮੁੱਖ ਮੰਤਰੀ ਉਹ ਬੈਠਾ ਵਾ, ਕੀ ਕਹਿੰਦੇ ਉਹਦੇ, ਗਿੱਟਿਆਂ ਭਾਰ ਬੈਠਾ ਵਾ, ਕਾ ਕੇਜਰੀਵਾਲ ਵਾਂਗੂ ਜੇਲ੍ਹ 'ਚ ਬੈਠਾ ਵਾ। ਮੈਂ ਤਾਂ ਕੱਟ ਲਈ ਮੇਰੇ ਵੀਰੋ, ਇਹ ਤਾਂ ਇਹ- ਇਹ ਉੱਥੇ ਅੰਦਰ ਦਾਰੂ ਨਹੀਂ ਲੱਭਦੀ ਹੈਗੀ, ਇਹਦੇ ਕੋਲ ਦੋ ਚਾਰ ਦਿਨ ਵੀ ਨਹੀਂ ਕੱਟ ਹੋਣੇ। ਅੱਛਾ, ਹੁਣ ਇਹਦਾ ਜਿਹੜੇ ਪਿਤਾ ਜੀ ਗਏ ਨੇ ਜੇਲ੍ਹ 'ਚ, ਅਸ ਉਹਦੀ ਗੱਲ ਸੁਣ ਲਓ। ਕੇਜਰੀਵਾਲ ਸਾਹਿਬ, ਇਹ ਪਾਪਾ ਹੀ ਕਹਿੰਦੇ ਉਹਨੂੰ ਇਹ ਸਾਰੇ ਆ। ਪੁੱਛਿਆ ਸੀ ਕਿਤੇ, ਅਹ, ਪਤਾ ਨਹੀਂ ਕਿਹੜੀ ਜਨਾਨੀ ਕਹਿੰਦੀ ਮੇਰਾ ਪਿਤਾ ਹੈ ਹੈ ਕੇਜਰੀਵਾਲ। ਮੇਰਾ ਪਿਓ ਤਾਂ ਹੈਗਾ ਉਹ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ, ਇਹਨਾਂ ਦਾ ਪਾਪਾ ਹੋਊਗਾ ਜਿਹੜਾ ਉੱਥੇ ਕੇਜਰੀਵਾਲ। ਹੁਣ ਸੁਣ ਲਓ ਕੇਜਰੀਵਾਲ ਦੀ ਗੱਲ। ਜਿਹੜੇ ਬੰਦੇ ਪਹਿਲਾਂ ਫੜੇ ਗਏ ਨੇ, ਮਨੀਸ਼ ਸਿਸੋਡੀਆ ਤੇ ਉਹ ਥੋੜੀ ਆਵਾਜ਼ ਸਤਿੰਦਰ ਜੈਨ, ਉਹਨਾਂ ਪਿਛਲੇ ਡੇਢ ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਨੇ ਤੱਕ ਜ਼ਮਾਨਤਾਂ ਰਿਜੈਕਟ ਹੋ ਚੁੱਕੀਆਂ ਨੇ ਇੱਕ ਸ਼ਰਾਬ ਘੁਟਾਲੇ 'ਚ। ਯਾਰ, ਫਿਰ ਵੀ ਕਹੀ ਜਾਂਦੇ ਬੜੇ ਕੱਟੜ ਇਮਾਨਦਾਰ। ਉਹਨੇ ਉਹਨਾਂ ਦੇ ਕੇਸ ਤੋਂ ਅੱਗੇ ਜੁੜਦੀ ਜੁੜਦੀ ਤਾਰ ਕੇਜਰੀਵਾਲ ਚੱਕ ਲਿਆ ਇਹਨਾਂ ਨੇ। ਹੁਣ ਕੇਜਰੀਵਾਲ ਦੇ ਅ, ਜਦੋਂ ਅ, ਫੜਿਆ ਗਿਆ, ਇਹਨੇ ਹਾਈ ਕੋਰਟ ਵਿੱਚ ਉਹਨੂੰ ਚੁਣੌਤੀ ਦਿੱਤੀ। ਹਾਈ ਕੋਰਟ ਨੇ ਇਹਦੀ ਪਟੀਸ਼ਨ ਰਿਜੈਕਟ ਕਰਤੀ ਕਿ ਕੇਜਰੀਵਾਲ, ਤੈਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ, ਤੇਰੇ ਖਿਲਾਫ ਵੀ ਅ, ਸ਼ਰਾਬ ਘੁਟਾਲੇ ਦੀਆਂ ਬੜੀਆਂ ਤਕੜੀਆਂ ਤਾਰਾਂ। ਜਿਹੜੀ ਇੱਕ ਸੀ ਨਾ ਉਹਦੀ ਔਰ ਅ, ਲੜਕੀ ਬੀਆਰਐਸ ਚੀਫ ਮਿਨਿਸਟਰ ਸੀ ਤੇਲੰਗਾਨਾ ਦਾ, ਕੇ ਕਵਿਤਾ, ਉਹਦੀ ਸਟੇਟਮੈਂਟ ਹੈ ਕਿ ਕੇਜਰੀਵਾਲ ਨੂੰ ਅਸੀਂ ਪੈਸੇ ਦਿੰਦੇ ਰਹੇ ਇਹਦੀ ਪਾਰਟੀ ਦੇ ਵਿੱਚ। ਉਹ ਕਹਿੰਦੇ ਅਸੀਂ ਨਹੀਂ ਤੈਨੂੰ ਛੱਡ ਸਕਦੇ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹੈ। ਅੱਛਾ, ਹੁਣ ਡਰ ਏਡੇ ਗਏ ਨੇ। ਆ ਇੱਕ ਰਾਘਵ ਚੱਢਾ ਜਿਹਾ ਨਹੀਂ ਬਣਾਇਆ ਸੀ ਪੋਤੇ ਨੇ ਆਪਣਾ ਪੰਜਾਬ ਦਾ ਜਿਹੜਾ ਐਮਪੀ ਬਣਾਇਆ ਇੱਥੋਂ, ਜਿਹੜਾ ਕਹਿੰਦਾ ਸੀ ਸਰਕਾਰ ਰਾਘਵ ਚੱਢਾ ਚਲਾਉਂਦਾ ਜੀ। ਤੁਹਾਨੂੰ ਪਤਾ ਕਿੱਥੇ ਉਹ ਰਾਜ ਸਭਾ ਦਾ ਮੈਂਬਰ ਕਿੱਥੇ ਉਹ? ਉਹ ਲੰਡਨ ਬੈਠਾ ਡਰਦਾ।
ਜਦੋਂ ਦਾ ਵਿਆਹ ਹੋਇਆ ਉਹ ਐਕਟਰੈਸ ਨਾਲ, ਉਹ ਨਾ ਮੁੜ ਕੇ ਪੰਜਾਬ ਦੇ ਵਿੱਚ ਆਇਆ। ਔਰ ਉੱਥੇ ਬੈਠਾ ਡਰਦਾ ਕਿਉਂ ਆ ਕਿ ਜਿੱਦਣ ਆਇਆ ਈਡੀ ਨੇ ਉਹਨੂੰ ਵੀ ਚੱਕ ਲੈਣਾ ਲਾਲਾ ਜੀ ਆਉਂ ਕਿ ਕੱਲ ਚੱਲ ਕਾਕਾ ਤਿਹਾੜ ਜੇਲ੍ਹ ਦੇ ਵਿੱਚ। ਡਰਦਾ ਆ ਨਹੀਂ ਰਿਹਾ। ਹੁਣ ਬਹਾਨਾ ਉੱਥੇ ਬਣਾਉਂਦਾ ਵਾ ਅਖੇ ਹਮਾਰਾ ਤਾਂ ਆਂਖੋਂ ਦਾ ਆਪਰੇਸ਼ਨ ਹੋਣਾ ਹੈ। ਵੀ ਭਲਿਆ ਮਾਨਸਾ, ਨਾਲੇ ਕਹਿੰਦੇ ਦਿੱਲੀ ਦਾ ਹੈਲਥ ਮਾਡਲ ਬੜਾ ਤਕੜਾ ਵਾ, ਅਸੀਂ ਪੰਜਾਬ ਦੇ ਵਿੱਚ ਹਸਪਤਾਲ ਹੀ ਬੜੇ ਤਕੜੇ ਕਰਤੇ, ਤੇ ਆ ਫਿਰ ਅੱਖਾਂ ਦਾ ਆਪਰੇਸ਼ਨ ਇੱਥੇ ਕਰਾਣਾ ਤੇ ਪਿਓ ਦਾ ਪੁੱਤ ਹੈਗਾ ਤਾਂ। ਐਡੇ ਡਰਪੋਕ ਨੇ ਮੇਰੇ ਵੀਰੋ। ਉੱਥੇ ਸਾਰੇ ਰੋਈ ਜਾਂਦੇ, ਕੇਜਰੀਵਾਲ ਕਾ ਵਜਨ ਕਮ ਹੋ ਗਿਆ ਚਾਰ ਕਿਲੋ। ਮੈਂ ਕਿਹਾ ਹਲੇ ਤਾਂ ਹਲੇ ਤਾਂ ਇੰਤਜ਼ਾਰ ਕਰੋ, ਹਲੇ ਤਾਂ ਸੀਬੀਆਈ ਦੇ ਪਰਚੇ ਦੂਜੇ ਵੀ ਆਉਣੇ ਆ। ਜਿਹੜਾ ਸ਼ੀਸ਼ ਮਹਿਲ ਦਾ ਪੰਜਾਹ ਕਰੋੜ ਦਾ ਪਰਚਾ ਹਲੇ ਰੈਡੀ ਆ। ਉਸ ਤੋਂ ਬਾਅਦ ਜਲ ਬੋਰਡ ਦਾ ਘੁਟਾਲਾ, ਤਿੰਨ ਪਰਚੇ ਨੇ ਇਹਦੇ ਖਿਲਾਫ, ਤੇ ਹੁਣੇ ਤੂੰ ਘਬਰਾ ਗਿਆ। ਮੈਂ ਕਿਹਾ ਅੱਛਾ। ਫਿਰ ਇੱਕ ਦਿਨ ਆਇਆ ਇਹਨਾਂ ਦਾ ਬਾਹਰ ਨਾ, ਜੇਲ੍ਹ ਦੇ ਬਾਹਰ ਖੜੇ ਆ ਫਰਜ਼ੀ ਇਨਕਲਾਬੀ। ਇੱਥੇ ਆ ਇਨਸੂਲਿਨ ਦੀ ਸ਼ੀਸ਼ੀ ਨਹੀਂ ਹੁੰਦੀ, ਕਈਆਂ ਨੂੰ ਸ਼ੂਗਰ ਹੋ ਗਈ, ਇਨਸੂਲਿਨ ਦੀ ਹੁੰਦੀ ਨਿੱਕੀ ਜਿਹੀ ਸ਼ੀਸ਼ੀ, ਉਹਨੂੰ ਕਹਿੰਦੇ ਵੋਇਲ ਕਹਿੰਦੇ ਨੇ ਅੰਗਰੇਜ਼ੀ 'ਚ। ਉਹ ਨਿੱਕੀਆਂ ਲੈ ਕੇ ਨਾ ਸ਼ੀਸ਼ੀਆਂ ਜੇਲ੍ਹ ਦੇ ਬਾਹਰ ਜਾ ਕੇ, ਕੇਜਰੀਵਾਲ ਕੋ ਇਨਸੂਲਿਨ ਦੋ, ਕੇਜਰੀਵਾਲ ਕੋ ਇਨਸੂਲਿਨ ਦੋ। ਉਹ ਅਦਾਲਤ ਨੇ ਪੁੱਛਿਆ ਈਡੀ ਨੂੰ ਬੁਲਾ ਕੇ ਵੀ ਤੁਸੀਂ ਇਹਦਾ ਇਲਾਜ ਕਿਉਂ ਨਹੀਂ ਕਰਾਉਂਦੇ, ਇਹਦੀ ਸ਼ੂਗਰ ਬੜੀ ਵੱਧ ਰਹੀ ਆ। ਈਡੀ ਦਾ ਬਿਆਨ ਹੈ, ਮੇਰਾ ਨਿਗਾਹ ਕੋਰਟ ਦੇ ਵਿੱਚ। ਉਹ ਕਹਿੰਦੇ ਅਸੀਂ ਕਰੀਏ ਜੀ, ਕੇਜਰੀਵਾਲ ਅੰਬ ਹੀ ਬੜੇ ਚੂਪਦਾ ਜੀ ਇੱਥੇ ਜੇਲ੍ਹ ਦੇ ਵਿੱਚ, ਅੰਬ ਚੂਪਦਾ ਵਾ, ਰਸਗੁੱਲੇ ਖਾਂਦਾ, ਪੂੜੀਆਂ ਖਾਂਦਾ। ਅਖੇ ਮੇਰੀ ਸ਼ੂਗਰ ਵੱਧ ਜਾਵੇ ਜ਼ਿਆਦਾ ਤੇ ਮੈਡੀਕਲ ਆਧਾਰ ਦੇ ਉੱਤੇ ਮੈਨੂੰ ਜ਼ਮਾਨਤ ਮਿਲ ਜੇ। ਆਹ ਕੇਜਰੀਵਾਲ ਵੱਡਾ ਦਲੇਰ ਇਨਕਲਾਬੀ ਹੈ।